ਪਰਮ ਸਨਮਾਨਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਈਜਦੀ ਮਨਜੂਰ ਗੁਰੂ ਗੋਬਿੰਦ ਸਿੰਘ, ਸਾਹਿਬ ਕਮਾਲ ਬਾਦਸ਼ਾਹ ਦਰਵੇਸ਼ ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ, ਸਮੁੱਚੇ ਹੀ ਖਾਲਸਾ ਪੰਥ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਅੱਜ ਇਹਨਾਂ ਗੁਰਮਤਿ ਸਮਾਗਮਾਂ ਦੀ ਆਰੰਭਤਾ ਹੋਈ ਹੈ। ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਅੰਮ੍ਰਿਤ ਵੇਲੇ ਆਰੰਭਤਾ ਹੋਈ, ਉਸ ਤੋਂ ਉਪਰੰਤ ਸਾਰੇ ਹੀ ਸਕੂਲਾਂ ਕਾਲਜਾਂ ਦੇ ਬੱਚਿਆਂ ਦੇ Gurbani ਕੰਠ ਮੁਕਾਬਲੇ, ਭਾਸ਼ਣ ਮੁਕਾਬਲੇ, ਦਸਤਾਰ ਮੁਕਾਬਲੇ, ਪ੍ਰਸ਼ਨੋਤਰੀ ਮੁਕਾਬਲੇ, ਇਹ ਸਾਰੇ ਮੁਕਾਬਲੇ ਇੱਥੇ ਕਰਾਏ ਗਏ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਸਕੂਲਾਂ ਤੋਂ ਬੱਚਿਆਂ ਨੇ ਭਾਗ ਲਿਆ। ਤਕਰੀਬਨ ਅਠਾਰਾਂ ਸਕੂਲਾਂ ਦੇ ਬੱਚਿਆਂ ਨੇ ਇਹਨਾਂ ਸਾਰੇ ਸਮਾਗਮਾਂ ਵਿੱਚ ਭਾਗ ਲਿਆ ਤੇ ਬਹੁਤ ਹੀ ਵੱਡੀ ਗੁਰੂ ਸਾਹਿਬ ਜੀ ਦੀ ਕਿਰਪਾ ਹੋਈ, ਕਿਉਂਕਿ ਇਹ ਬੱਚੇ ਸਾਡੀ ਕੌਮ ਦਾ ਸਰਮਾਇਆ ਏ ਤੇ ਇਹਨਾਂ ਦੇ ਵਿੱਚ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਗੁਰ ਇਤਿਹਾਸ, ਗੁਰ ਇਤਿਹਾਸ ਦੇ ਨਾਲ ਸੰਬੰਧਿਤ ਜਿੰਨੇ ਸਥਾਨ, ਉਹਨਾਂ ਦਾ ਇਤਿਹਾਸ ਜਿਹੜਾ ਇਹਨਾਂ ਵਿੱਚ ਸਿਰਜਿਆ ਜਾਣਾ ਬੜੀ ਜ਼ਰੂਰੀ ਗੱਲ ਹੈ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਜੇ ਸਮਾਗਮ ਕਰਾਏ ਗਏ, ਇਹਨਾਂ ਸਮਾਗਮ ਵਿੱਚ ਇਹਨਾਂ ਬੱਚਿਆਂ ਨੇ ਭਾਗ ਲਿਆ। ਜਿੱਥੇ ਦਸਤਾਰ ਮੁਕਾਬਲੇ ਹੋਏ, ਉਹਦੇ 'ਚ ਬਹੁਤ ਸੋਹਣੀਆਂ ਦਸਤਾਰਾਂ ਬੱਚਿਆਂ ਨੇ ਸਜਾਈਆਂ ਤੇ ਉਹਨਾਂ ਨੂੰ ਪਹਿਲਾ, ਦੂਜਾ ਤੇ ਤੀਜਾ ਇਨਾਮ ਉਹਨਾਂ ਨੂੰ ਵੀ ਕੱਢਿਆ ਗਿਆ। ਦਸਤਾਰ ਗੁਰੂ ਸਾਹਿਬ ਜੀ ਦਾ ਤਾਜ ਹੈ ਤੇ ਇਸ ਤਾਜ ਨੂੰ ਇਹਨਾਂ ਬੱਚਿਆਂ ਨੇ ਬਰਕਰਾਰ ਰੱਖਣ ਵਾਸਤੇ ਬਹੁਤ ਸੁੰਦਰ ਸਜਾਇਆ। ਉਥੇ Gurbani ਕੰਠ ਮੁਕਾਬਲਾ, ਕਿਉਂਕਿ ਮਹਾਰਾਜ ਨੇ ਸਾਨੂੰ ਸਿੱਖੋ ਸੁਣੋ ਸੀਖ ਇਹ ਮੇਰੀ ਬਾਣੀ, ਪੜੋ ਸੁਧ ਗੁਰ ਕੇਰੀ, ਪੜੈ ਮਹਾਤਮ ਲਹੇ ਬਿਸਾਲਾ, ਹਲਤ ਪਲਤ ਮੈਂ ਹੋਏ ਨਿਹਾਲਾ ਦਾ ਬਚਨ ਕੀਤਾ ਹੈ। ਤੇ ਬੱਚਿਆਂ ਦੇ ਵਿੱਚ ਬੜਾ ਹੀ ਭਾਵਨਾ ਸੀ ਕਿ Gurbani ਕੰਠ ਮੁਕਾਬਲੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਆਸਾ ਦੀ ਵਾਰ ਕੰਠ, ਕਿਸੇ ਨੂੰ ਸੁਖਮਨੀ ਸਾਹਿਬ ਦਾ ਪਾਠ, ਨਿਤਨੇਮ ਸਾਹਿਬ ਜੀ ਦੀਆਂ ਸੱਤੇ ਬਾਣੀਆਂ ਕੰਠ, ਤੇ ਬੜੇ ਪਿਆਰ ਦੇ ਨਾਲ ਉਹਨਾਂ ਨੇ ਬਾਣੀ ਸਰਵਣ ਕਰਾਈ। ਉਹਨਾਂ ਬੱਚਿਆਂ ਦਾ ਮਾਣ ਵਧਾਉਣ ਵਾਸਤੇ, ਉਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਉਹਨਾਂ ਨੂੰ ਵੀ ਇਨਾਮ ਦਿੱਤੇ ਗਏ। ਉਥੇ ਹੀ ਭਾਸ਼ਣ ਮੁਕਾਬਲਾ, ਕਵਿਸ਼ਰੀ ਮੁਕਾਬਲਾ, ਇਹਦੇ ਵਿੱਚ ਵੀ ਤੇ ਪ੍ਰਸ਼ਨੋਤਰੀ ਮੁਕਾਬਲੇ, ਪ੍ਰਸ਼ਨੋਤਰੀ ਮੁਕਾਬਲੇ ਵਿੱਚ ਤੇ ਬਹੁਤ ਹੀ ਕਠਿਨ ਸਵਾਲ ਸਨ, ਜਿਹੜੇ ਕਿ ਆਮ ਜਦੋਂ ਕੋਈ ਇਨਸਾਨ ਸੁਣਦਾ ਹੈ ਤੇ ਉਹ ਵੀ ਇਸ ਗੱਲ ਤੋਂ ਬੜਾ ਜਿਹੜਾ ਹੈ ਉਹ ਭਾਵੁਕ ਹੁੰਦਾ ਵੀ ਐਸੇ ਸਵਾਲ ਗੁਰ ਇਤਿਹਾਸ ਦੇ ਵਿੱਚ ਉਹਨਾਂ ਬੱਚਿਆਂ ਨੇ ਤਿੰਨ ਚਾਰ ਦਿਨਾਂ ਵਿੱਚ ਐਡੀ ਵੱਡੀ ਮਿਹਨਤ ਕਰਕੇ ਉਹਨਾਂ ਬਹੁਤ ਕਠਿਨ ਸਵਾਲਾਂ ਦੇ ਜਵਾਬ ਦਿੱਤੇ। ਉਹਨਾਂ ਬੱਚਿਆਂ ਦਾ ਵੀ ਮਾਣ ਤਾਣ ਜਿਹੜਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਧਾਇਆ ਗਿਆ। ਇਸ ਕਰਕੇ ਇਹ ਸਮਾਗਮ ਅੱਜ ਹੋਏ ਨੇ, ਬੜੇ ਸਫਲ ਪੂਰਵਕ ਇਹ ਸਮਾਗਮ ਸਮਾਪਤ ਹੋਏ ਨੇ ਅੱਜ ਦੇ ਪਹਿਲੇ ਦਿਨ ਦੇ। ਇਹਦੇ ਵਾਸਤੇ ਜਿੱਥੇ ਸਾਰੇ ਬੱਚਿਆਂ ਨੂੰ ਵਧਾਈ, ਸਾਰੇ ਸਮੁੱਚੇ ਖਾਲਸਾ ਪੰਥ ਨੂੰ ਵਧਾਈ, ਉੱਥੇ ਉਹਨਾਂ ਦੇ ਮਾਤਾ ਪਿਤਾ ਨੂੰ, ਟੀਚਰ ਸਾਹਿਬਾਨਾਂ ਨੂੰ, ਸਕੂਲਾਂ ਦੇ ਪ੍ਰਿੰਸੀਪਲ ਸਾਹਿਬਾਨ, ਅਧਿਆਪਕ ਸਾਹਿਬਾਨ, ਸਭਨਾਂ ਨੂੰ ਵਧਾਈ ਹੈ। ਤੇ ਐਸੇ ਸਮਾਗਮ ਜਿਹੜੇ ਹਨ ਉਹ ਜ਼ਰੂਰੀ ਹਨ ਕਿ ਸਾਡੇ ਬੱਚਿਆਂ ਦੇ ਵਿੱਚ ਆਉਣ ਵਾਲਾ ਸਮਾਂ ਜਿਹੜਾ ਇਹ ਗਿਆਨ ਭਰਪੂਰ ਹੋ ਸਕੇ। ਸੋ ਸਾਰੇ ਸਮੁੱਚੇ ਖਾਲਸਾ ਪੰਥ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਕਾਬਲਿਆਂ ਦਾ ਦੌਰ ਚੱਲਿਆ ਬੱਚਿਆਂ ਦਾ। ਇਸ ਦੇ ਵਿੱਚ ਦਸਤਾਰ ਦੇ ਮੁਕਾਬਲੇ, ਉਸ ਤੋਂ ਬਿਨਾਂ ਆਪਣੇ ਇਤਿਹਾਸ ਦੇ ਮੁਕਾਬਲੇ, Gurbani ਕੰਠ ਦੇ ਮੁਕਾਬਲੇ, ਹੋਰ ਬਹੁਤ ਇਸ ਤਰ੍ਹਾਂ ਦੇ ਮੁਕਾਬਲੇ ਕਰਵਾਏ ਗਏ। ਬੱਚਿਆਂ ਦਾ ਬਹੁਤ ਧੰਨਵਾਦ। ਇੰਨੀ ਠੰਡ ਵਿੱਚ ਆ ਕੇ ਉਹਨਾਂ ਨੇ ਬਹੁਤ ਵੱਡਾ ਇੱਥੇ ਸਾਥ ਦਿੱਤਾ। ਬੱਚਿਆਂ ਵਿੱਚ ਬਹੁਤ ਉਤਸ਼ਾਹ ਸੀ। ਕਈ ਕਈ ਬੱਚਿਆਂ ਦੇ ਦਸ ਦਸ ਬਾਰਾਂ ਬਾਰਾਂ ਬਾਣੀਆਂ ਕੰਠ ਸਨ। ਇਹ ਉਹਨਾਂ ਦੇ ਗੁਰੂ ਦੀ ਬਖਸ਼ਿਸ਼ ਹੈ। ਇਹ ਜਿਹੜਾ ਇਹ ਪ੍ਰੋਗਰਾਮ ਹੈ, ਇੱਕ ਤਰ੍ਹਾਂ ਗੁਰੂ ਸਾਹਿਬਾਂ ਦੇ ਅਮ, ਜਿਹੜਾ ਜਨਮ ਦਿਹਾੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਨਾਇਆ ਜਾ ਰਿਹਾ ਪੋਹ ਦੀ ਸੱਤਵੀਂ ਦਾ, ਉਹਨੂੰ ਸਮਰਪਿਤ ਕੀਤਾ ਗਿਆ ਹੈ। ਬੱਚਿਆਂ ਦਾ ਜਿਹੜੇ ਮੁਕਾਬਲੇ ਕਰਾਉਣ ਦਾ ਮਕਸਦ ਹੈ, ਬੱਚਿਆਂ 'ਚ ਸਿੱਖੀ ਭਾਵਨਾ ਵੱਧਦੀ ਹੈ, ਉਹਨਾਂ 'ਚ ਮੁਕਾਬਲਾ ਹੁੰਦਾ ਹੈ, ਉਹਨਾਂ ਨੂੰ ਆਪਣੇ ਸਿੱਖ ਇਤਿਹਾਸ ਤੋਂ ਜਾਣੂ ਹੁੰਦੇ ਆ। ਸਾਰੇ ਬੱਚਿਆਂ ਦਾ, ਸਾਰੇ ਮਾਪਿਆਂ ਦਾ, ਸਾਰੇ ਟੀਚਰ ਸਾਹਿਬਾਨਾਂ ਦਾ ਇੰਨੀ ਠੰਡ ਦੇ ਵਿੱਚ ਵੀ ਇੱਥੇ ਪਹੁੰਚਣ ਤੇ ਮੁਕਾਬਲਿਆਂ ਵਿੱਚ ਹਿੱਸਾ ਲੈਣ ਤੇ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਅ- ਅੱਗੇ ਵੀ ਇਸ ਤਰ੍ਹਾਂ ਦੇ ਉਪਰਾਲੇ ਉਪਰਾਲੇ ਜਾਰੀ ਰਹਿਣ?
ਹਾਂਜੀ, ਹਰ ਇੱਕ ਸਾਲ ਹੀ ਜਿਹੜਾ ਇਹ ਅਮ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਮ, ਗੁਰਪੁਰਬ ਹੋਇਆ- ਹੁੰਦਾ ਹੈ, ਇਹਨੂੰ ਸਮਰਪਿਤ ਦੇ ਮੁਕਾਬਲੇ ਕਰਵਾਏ ਜਾਇਆ ਕਰਨਗੇ। ਇਸ ਤੋਂ ਇਲਾਵਾ ਜਿਹੜਾ ਇੱਥੇ ਗੁਰੂ ਸਾਹਿਬਾਂ ਨੇ ਆਪਣੇ ਅਮ, ਸ੍ਰੀ Guru Granth Sahib Ji ਦਾ ਸੰਪੂਰਨ ਦਾ ਇੱਥੇ ਕੀਤਾ ਸੀਗਾ, ਉਹ ਦਿਵਸ ਨੂੰ ਮਨਾਉਣ ਦੇ ਉੱਤੇ ਇਸ ਤਰ੍ਹਾਂ ਦੇ ਮੁਕਾਬਲੇ ਕਰਵਾਏ ਜਾਇਆ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕੋਟ ਸ਼ਮੀਰ ਮਾਤਾ ਸੁੰਦਰੀ ਪਬਲਿਕ ਸਕੂਲ ਵੱਲੋਂ ਆਏ ਹਾਂ ਜੀ। ਇੱਥੇ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨਾਲ ਸੰਬੰਧਿਤ ਪ੍ਰੋਗਰਾਮ ਸੀ, ਕਵੀਸ਼ਰੀ ਮੁਕਾਬਲੇ ਸੀ ਤੇ ਸਾਡੀ ਸੈਕਿੰਡ ਪੋਜੀਸ਼ਨ ਆਈ ਹੈ ਜੀ। ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਸਾਨੂੰ ਹੋਰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ। ਜਿਵੇਂ ਕਿ
ਕਿਸ ਤਰ੍ਹਾਂ ਦਾ ਉਪਰਾਲਾ ਮੰਨਦੇ ਹੋ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ?
ਹੋਰ ਵੀ ਇਹੋ ਜਿਹੇ ਮੁਕਾਬਲੇ, ਸ਼੍ਰੋਮਣੀ ਕਮੇਟੀ ਦੇ ਅੱਗੇ ਮੈਂ ਬੇਨਤੀ ਕਰਨਾ ਚਾਹੂੰਗੀ ਕਿ ਇਹੋ ਜਿਹੇ ਮੁਕਾਬਲੇ ਹਰੇਕ ਥਾਂ ਤੇ ਹੋਣੇ ਚਾਹੀਦੇ ਨੇ। ਬਹੁਤ ਵਧੀਆ ਸੰਗਤ ਦਾ ਬੰਨਿਓ ਸਹਿਯੋਗ ਮਿਲਿਆ ਸਾਨੂੰ, ਬਹੁਤ ਹੀ ਵਧੀਆ ਲੱਗਿਆ ਇੱਥੇ।
ਮੈਂ ਜੀ ਮੁਕਾਬਲੇ ਵਿੱਚ ਫਸਟ ਆਇਆ ਜੀ। ਇਹੋ ਜਿਹੇ ਮੁਕਾਬਲੇ ਹੋਰ ਜੁ- ਹੋਰ ਹੋਣੇ ਚਾਹੀਦੇ ਹਨ ਜੀ ਤੇ ਜੀ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਚਾਹੀਦਾ ਹੈ ਜੀ।
ਕਿ ਕਿਸ ਮੁਕਾਬਲੇ 'ਚ ਭਾਗ ਲਿਆ ਸੀ, ਕੀ ਤੁਹਾਡੇ ਤੋਂ ਪੁੱਛਿਆ ਗਿਆ ਸੀ?
ਅ ਸਾਨੂੰ ਅਸੀਂ ਜੀ Gurbani ਵਿੱਚ ਭਾਗ ਲਿਆ ਸੀ ਜੀ। ਅਸੀਂ ਫਸਟ, ਸਾਡੀ ਫਸਟ ਪੋਜੀਸ਼ਨ ਆਈ ਹੈ ਜੀ।
ਕਿੰਨੀਆਂ ਬਾਣੀਆਂ ਤੁਹਾਡੇ ਮੂੰਹ ਜ਼ਬਾਨੀ ਯਾਦ ਨੇ?
ਚੌਦਾਂ ਜੀ।
ਮਾਨ ਸਿੰਘ ਜੀ।
ਮਾਂ ਕੀ ਕਹਿਣਾ ਚਾਹੋਗੇ, ਕਿੱਥੇ ਮੁਕਾਬਲੇ ਸੀ ਅੱਜ, ਕਿਸ ਤਰ੍ਹਾਂ ਦੀ ਪੋਜੀਸ਼ਨ ਤੁਹਾਡੀ ਆਈ?
ਅੱਜ ਹੀ ਇੱਥੇ ਦਮਦਮਾ ਸਾਹਿਬ ਅ, ਦਮਦਮਾ ਸਾਹਿਬ ਦੇ ਨੇੜੇ ਅ, ਬਾਬਾ ਵੀਰ ਸਿੰਘ ਧੀਰ ਸਿੰਘ ਗੁਰਦੁਆਰਿਆਂ ਵਿੱਚ ਦਸਤਾਰ ਕੰਪ ਦਸਤਾਰ ਮੁਕਾਬਲੇ ਹੋਏ ਸੀ। ਮੈਂ ਇੱਥੇ ਪਹਿਲੀ ਵਾਰ ਭਾਗ ਲਿਆ, ਇੱਥੇ ਮੇਰੀ ਪਹਿਲੀ ਪੋਜੀਸ਼ਨ ਆਈ ਹੈ।
ਕਿਸ ਤਰ੍ਹਾਂ ਦੀ ਦਸਤਾਰ ਸਜਾਉਂਦੇ ਹੋ, ਕਿਵੇਂ ਸ਼ੌਂਕ ਪਿਆ, ਘਰੇ ਵੀ ਸਜਾਉਂਦੇ ਰਹਿੰਦੇ ਹੋ?
ਮੈਨੂੰ ਸ਼ੁਰੂ ਤੋਂ ਬੰਨ੍ਹਣੀ ਨਹੀਂ ਆਉਂਦੀ, ਮੇਰੇ ਪਾਪਾ ਬੰਨ੍ਹਦੇ ਸੀ ਮੇਰੇ ਪੱਗ, ਤੇ ਉਦੋਂ ਬਾਅਦ ਚ ਮੈਂ ਖੁਦ ਬੰਨ੍ਹਣੀ ਸਿੱਖ ਲਈ।